ਦਿਸਕੇ ਦਾਤ ਹੋਵੇ ਜੋ ਸਿਮਰੈ ਦਿਸਕੇ ਦਾਤ ਹੋਵੇ ਬੇਵਤ ਬਹੁੜਨਾ ਜੋਨ ਪਰਮਾ ਗੰਗਾ ਜਲ ਗੰਗਾ ਜੀ ਆਪ ਜੀ ਨੇ ਸ਼ਬਦ ਸਰਵਣ ਕੀਤਾ ਗੰਗਾ ਜਲ ਗੁਰੂ ਗੋਬਿੰਦ ਸਾਹਿਬ ਤੇ ਇਹ ਬਹੁਤ ਹੀ ਮਿੱਠੀ ਆਵਾਜ਼ ਭਾਈ ਇਕਬਾਲ ਸਿੰਘ ਜੀ ਸ੍ਰੀ ਅਮਰਸਰ ਸਾਹਿਬ ਤੋਂ ਤੇ ਇਹਨਾਂ ਦਾ ਨੰਬਰ ਥੱਲੇ ਮੈਂ ਕਮੈਂਟ ਬਾਕਸ ਵਿੱਚ ਲਿੰਕ ਕਰ ਦੂੰਗਾ ਤੇ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ